ਸਰਕਾਰ ਸਾਡੇ ਹੱਕ ਦੇਵੇ ਤੇ ਨਾ ਅਸੀਂ ਪਰੇਸ਼ਾਨ ਹੋਈਏ ਤੇ ਨਾ ਕਿਸੇ ਨੂੰ ਕਰੀਏ।
ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਜਿੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਪੰਜਾਬ ਬੰਦ ਦੇ ਐਲਾਨ ਦਾ ਅਸਰ ਇੱਥੇ ਕਿੰਨਾ ਕੁ ਦਿਖ ਰਿਹਾ ਹੈ। ਦੇਖ ਸਕਦੇ ਹੋ, ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਦ੍ਰਿਸ਼ ਦਿਖਾ ਰਹੇ ਹਾਂ, ਜਿੱਥੇ ਅੱਜ ਇੱਕ ਪਾਸੇ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ, ਉੱਥੇ ਹੀ ਹਰ ਪਾਸੇ ਦੇਖਣ ਨੂੰ ਮਿਲ ਰਿਹਾ ਹੈ ਕਿ ਹਰ ਕੋਈ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ। ਤੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਦ੍ਰਿਸ਼ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਯਾਤਰੀ ਜਿਹੜੇ ਨੇ ਉਹ ਵੀ ਕਾਫੀ ਜਿਹੜੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਅੰਦਰ ਜਾ ਕੇ ਯਾਤਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਹਰ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਯਾਤਰੀ ਨੇ ਉਹ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਕਾਫੀ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਵੱਲੋਂ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਦੇ ਇਲਾਵਾ ਐਮਰਜੈਂਸੀ ਸੇਵਾਵਾਂ ਨੂੰ ਹੀ ਜਿਹੜੀ ਹੈ ਉਹ ਛੂਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਸਾਰੀਆਂ ਚੀਜ਼ਾਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਦਾ ਅਸਰ ਜਿਹੜਾ ਹੈ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ ਹੈ, ਇਹ ਅਸੀਂ ਅੱਜ ਅੰਦਰ ਜਾ ਕੇ ਯਾਤਰੀਆਂ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ ਤੇ ਸਟੇਸ਼ਨ ਦਾ ਦ੍ਰਿਸ਼ ਦੇਖ ਸਕਦੇ ਹੋ ਕਿ ਕਿੰਨਾ ਸ਼ਾਂਤ ਜਿਹੜਾ ਇੱਥੋਂ ਦਾ ਮਾਹੌਲ ਇਹੀ ਬਿਆਨ ਕਰ ਰਿਹਾ ਹੈ ਕਿ ਜਿਹੜਾ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਜਿਹੜਾ ਅੱਜ ਐਲਾਨ ਹੈ, ਉਸ ਦਾ ਅਸਰ ਜਿਹੜਾ ਹੈ ਇੱਥੇ ਵੀ ਦੇਖਣ ਨੂੰ ਮਿਲ ਰਿਹਾ ਹੈ। ਅੰਦਰ ਜਾ ਕੇ ਗੱਲਬਾਤ ਕਰਦੇ ਹਾਂ ਯਾਤਰੀਆਂ ਨਾਲ। ਰੇਲਵੇ ਸਟੇਸ਼ਨ ਦੇ ਅੰਦਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਯਾਤਰੀ ਨੇ ਇੱਥੇ ਆਪਣੇ ਰੇਲਾਂ ਦੀ ਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕਾਫੀ ਪਰੇਸ਼ਾਨ ਦਿਖ ਰਹੇ ਨੇ। ਜਿੱਥੇ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈ, ਉਹ ਬੈਠ ਕੇ ਵੇਟ ਕਰ ਰਹੇ ਨੇ ਕਿ ਕਦੋਂ ਜਿਹੜੀਆਂ ਰੇਲਾਂ ਚੱਲਣਗੀਆਂ। ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਯਾਤਰੀ ਮੌਜੂਦ ਨੇ। ਜੀ ਮੈਮ।
कुछ बोल ही नहीं सकती।
क्यों नहीं बोल सकते?
ये आंटी बोल सकती है।
जी, वो बात करते हैं। हाँ जी मैम, कहाँ पे जाना है और कहाँ से आए हैं आप?
जी, हमें तो दिल्ली जाना है। दिल्ली से आए हैं और अमृतसर घूमने के लिए आए थे और दिल्ली ही हमें वापस जाना है।
और आज तो रेलें बंद है, आज पंजाब बंद का ऐलान है और कितनी की परेशानी का सामना?
ये हमें नहीं पता चला था पहले, ऑलरेडी हमको नहीं पता था कि पंजाब बंद होने वाला है। ये सडनली हुआ है और हमें दिक्कत तो आप देख ही रही हैं और हमारा जाना बहुत ज़रूरी है और हम नहीं जा पा रहे हैं और ये हमारा सामान है सारा, हम लेके यहाँ पे बैठे हैं।
कितनी देर हो गई यहाँ पे वेट करते?
अभी तो 10 मिनट हुए हैं, लेकिन पता नहीं कितना वेट करना पड़ेगा, ये भी नहीं पता ना।
ट्रेन कैंसिल हो गई है?
जी, कैंसिल हो चुकी है।
तो आपको पहले नहीं पता था? क्योंकि काफ़ी दिन से न्यूज़ पे भी चल रहा था।
टिकट्स हमारी बहुत पहले हो चुकी थी, लेकिन ये जो बंद है इसका पहले कोई जिक्र नहीं था, कोई इन्फॉर्मेशन हमारे पास नहीं थी। और ये मैंने बताया कि ये सडन हुआ है और अभी हमें यहाँ पे आके पता चला है कि ये ट्रेन, ये अनाउंसमेंट हो रही है इससे कि ट्रेन कैंसिल हो चुकी है। अब बताइए, अब बताइए कि क्या करेंगे हम लोग, कैसे जाएंगे?
और भी बात करते हैं, ਅੱਗੇ ਵੀ ਦੇਖਦੇ ਹਾਂ ਕਿ ਜਿਹੜੇ ਦੇਖ ਸਕਦੇ ਹੋ ਯਾਤਰੀ ਜਿਹੜੇ ਨੇ ਕਿੰਨੇ ਪਰੇਸ਼ਾਨ ਨਜ਼ਰ ਆ ਰਹੇ ਨੇ। ਹਾਂਜੀ ਸਰ, ਕਿੱਥੋਂ ਆਏ ਹੋ ਤੇ ਕਿੱਥੇ ਜਾਣਾ?
ਭਾਈ, ਧੂਰੀ ਕੋਲ ਤੋਂ ਆਇਆ।
ਹਾਂਜੀ, ਤੇ ਕਿੱਥੇ ਜਾਣਾ ਹੈ?
ਇੱਥੇ ਆਏ ਤੇ ਹਰਿਮੰਦਰ ਸਾਹਿਬ ਇਸ਼ਨਾਨ ਕਰਨ।
ਹਾਂਜੀ।
ਹੁਣ ਧੂਰੀ ਜਾਣਾ ਹੈ, ਹੁਣ ਗੱਡੀ ਉਡੀਕ ਰਹੇ ਹਾਂ।
ਤੇ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਅੱਜ ਰੇਲਾਂ?
ਪਤਾ ਸੀਗਾ, ਮੱਸਿਆ ਕਰਕੇ ਆਉਣਾ ਪਿਆ। ਪਤਾ ਹੈਗਾ ਸੀ ਵੀ 30 ਨੂੰ ਬੰਦ ਹੈ, ਮੱਸਿਆ ਕਰਕੇ ਅਸੀਂ ਆਏ ਹਾਂ।
ਤੇ ਇੱਥੇ ਹੁਣ ਰੇਲਾਂ ਬੰਦ ਨੇ, ਕਿੰਨੀ ਦੇਰ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਰੇਲ ਦਾ ਇੰਤਜ਼ਾਰ ਕਰ ਰਹੇ ਹਾਂ।
ਸੋ ਦੇਖ ਸਕਦੇ ਹੋ ਕਿ ਯਾਤਰੀ ਜਿਹੜੇ ਨੇ ਇੱਥੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਹਰ ਪਾਸੇ ਜਿਹੜੇ ਯਾਤਰੀ ਨੇ ਆਪਣੀ ਆਪਣੀ ਟ੍ਰੇਨ ਦਾ ਵੇਟ ਕਰ ਰਹੇ ਨੇ। ਦੇਖ ਸਕਦੇ ਹੋ ਸਮਾਨ ਉਹਨਾਂ ਦਾ ਕਿੰਨਾ ਜਿਹੜਾ ਇਕੱਠਾ ਕਰਕੇ ਇੱਥੇ ਰੱਖਿਆ ਹੋਇਆ ਹੈ। ਸਮਾਨ ਦਾ ਨਾਲ ਨਾਲ ਜਿਹੜਾ ਹੈ ਉਹ ਰੱਖਿਆ ਕਰ ਰਹੇ ਨੇ ਤੇ ਇਸ ਦੇ ਨਾਲ ਨਾਲ ਹੀ ਟ੍ਰੇਨ ਦੀ ਵੇਟ ਕਰ ਰਹੇ ਨੇ। ਕਾਫੀ ਪਰੇਸ਼ਾਨ ਤੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਸਰ ਨਾਲ ਗੱਲਬਾਤ ਕਰਦੇ ਆ। ਸਰ, ਕਿੱਥੋਂ ਆਏ ਹੋ ਤੁਸੀਂ ਤੇ ਕਿੱਥੇ ਜਾਣਾ?
अपने को तो भी दिल्ली जाना है, छत्तीसगढ़ से आए हैं और यहाँ जो है सुबह से फंसे हुए, हम लोग को नहीं मालूम था।
आपको पहले नहीं पता था कि आज पंजाब बंद का ऐलान और ट्रेनें बंद?
नहीं मालूम हम लोग को था। हम लोग सुबह से आके बच्चे लोग परेशान हैं, कुछ खाने पीने का भी नहीं मिल रहा है और जाने में तो परेशानी है ही है। खैर, हम लोग सपोर्ट कर रहे हैं कि ये जो है मांग पूरी होनी चाहिए किसानों का भाई, उसी के चलते आज हम लोग खा पी रहे हैं।
कितनी देर हो गई यहाँ पे बैठे आप?
कम से हम लोग को हो गया 6-7 घंटा।
अब कुछ पता चला है ट्रेनें कब चलेंगी, कब?
का तो सुन रहे हैं कि 6 बजे के लगभग में ट्रेन आने का संभावना है, बच्चे लोग को लेकर।
ਸੋ ਠੀਕ ਹੈ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਯਾਤਰੀ ਨੇ ਕਾਫੀ ਕਾਫੀ ਘੰਟਿਆਂ ਤੋਂ ਇੱਥੇ ਬੈਠੇ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ ਤੇ ਕਾਫੀ ਪਰੇਸ਼ਾਨੀ ਜਿਹੜੀ ਹੈ ਉਹਨਾਂ ਨੂੰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਗੱਲਬਾਤ ਕਰਦੇ ਆ। सर, कहाँ से आए और कहाँ पे जाना था, जब वेट कर रहे हो आप?
हम करनाल से आए हैं, अमृतसर से करनाल जाएंगे। गुरुद्वारा आए थे मत्था टेकने के लिए।
दर्शन हो गए अच्छे?
हाँ, दर्शन हो गए हैं गुरु महाराज।
आज तो ट्रेनें बंद थी, आपको पहले नहीं पता था कि आज पंजाब बंद का ऐलान?
मैंने काफ़ी दिन पहले से ही ना ट्रेन में बुकिंग कराई हुई थी, महीना पहले कराई हुई थी, तो आज वापसी है। अब 4:30 बजे के बाद कहते हैं चलेगी।
तो कितनी की परेशानियां आ रही हैं, क्योंकि काफ़ी जो यात्री यहाँ देख रहे हैं हर कोई परेशान दिख रहा है।
परेशान तो है ही हैं, सारे परेशान ही हैं यात्री, लेकिन अब क्या कर सकते हैं किसानों के लिए।
किसानों ने अपनी मांगों को लेकर आज पंजाब बंद किया है कि कितना समर्थन करते हैं आप?
भाई, हम तो करते ही हैं समर्थन। किसान जो है देश के किसान है, देश का किसान, देश का जवान, इन दोनों को सलाम है।
Thank you sir. ਸੋ ਹੋਰ ਅੱਗੇ ਵੀ ਦੇਖ ਸਕਦੇ ਹੋ ਕਿ ਇੱਥੇ ਕਾਫੀ ਸਾਰੀਆਂ ਲੇਡੀਜ਼ ਵੀ ਨੇ ਜੋ ਕਿ ਇੰਤਜ਼ਾਰ ਕਰ ਰਹੀਆਂ ਨੇ। मैम, कहाँ से आए और कहाँ पे जाना है आपने?
हरिद्वार जाना है। हरिद्वार से आए, हरिद्वार जा रहे हैं।
ओके, और कितनी की परेशानी आज सामना करना पड़ रहा है, क्योंकि आज ट्रेनें तो बंद है और कब से वेट कर रहे हो?
हमारा तो सुबह का 6 बजे का ट्रेन थी, वो तो छूट गई, छूट के गई, तो कैंसिल ही हो गई।
आपको नहीं पता था कि आज पंजाब बंद है?
नहीं, पता नहीं।
तो तब से वेट कर रहे हो सुबह से ही?
हाँ जी।
अब गाड़ियाँ तो शाम को चलेंगी।
हाँ जी, तो अब शाम को जाएंगे घर।
तो कितने की परेशानी आ रही है, यहाँ बैठे हो?
तो बहुत परेशानी आ रही है, कब क्या किया जाए, परेशानी है तो।
एक तरफ आपको पता है कि आज किसानों ने जो है पंजाब बंद का ऐलान किया, कितना समर्थन करती हैं किसानों का, अपनी मांगों को लेकर उन्होंने आज रोष प्रदर्शन कर रहे हैं।
क्या मांग करेंगे?
ਸੋ thank you. ਹੋਰ ਵੀ ਅੱਗੇ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਅੱਗੇ ਹੋਰ ਵੀ ਮਾਤਾਵਾਂ ਭੈਣਾਂ ਨੇ ਜਿਹੜੀਆਂ ਉਹ ਇੱਥੇ ਕਾਫੀ ਬਜ਼ੁਰਗ ਮਾਤਾਵਾਂ ਜਿਹੜੀਆਂ ਨੇ ਇੱਥੇ ਇੰਤਜ਼ਾਰ ਰੇਲਾਂ ਦਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਕਿੱਥੋਂ ਆਏ ਹੋ ਮੈਮ?
ਅਸੀਂ ਆਏ ਜੀ ਜਨਾਲੇ ਤੋਂ।
ਅੱਛਾ, ਤੇ ਅੱਜ ਦਰਸ਼ਨ ਕਰਨ ਆਏ ਸੀ ਇੱਥੇ?
ਹਾਂਜੀ, ਦਰਸ਼ਨ ਕਰਨ ਚੱਲੇ ਹਜ਼ੂਰ ਸਾਹਿਬ।
ਤੇ ਤੁਹਾਨੂੰ ਪਤਾ ਨਹੀਂ ਸੀ ਅੱਜ ਤੇ ਰੇਲਾਂ ਬੰਦ ਹੈਗੀਆਂ ਨੇ, ਪੰਜਾਬ ਬੰਦ ਦਾ ਐਲਾਨ?
ਸਾਡੀਆਂ ਟਿਕਟਾਂ ਹੋਈਆਂ ਸੀ।
ਅੱਛਾ।
ਹਾਂ, ਤੇ
ਤੇ ਕਿੰਨੀ ਦੇਰ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਇਹ 4 ਵਜੇ ਤੋਂ।
ਅੱਛਾ, ਸਵੇਰ ਦੇ 4 ਵਜੇ ਤੋਂ ਬੈਠੇ ਹੋ ਤੇ ਕਿੰਨੀ ਪਰੇਸ਼ਾਨੀ ਨਹੀਂ ਹੋ ਰਹੀ ਹੈ?
ਬਹੁਤ ਜ਼ਿਆਦੀ।
ਹਾਂਜੀ।
ਬੜੀ ਜ਼ਿਆਦੀ ਪਰੇਸ਼ਾਨੀ।
ਹੋ ਰਹੀ ਹੈ?
ਹਾਂ।
ਸੋ ਦੇਖ ਸਕਦੇ ਹੋ ਜਨਤਾ ਕਾਫੀ ਪਰੇਸ਼ਾਨ ਨਜ਼ਰ ਆ ਰਹੀ ਹੈ। ਹੋਰ ਵੀ ਗੱਲਬਾਤ ਕਰਦੇ ਆ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਕਾਫੀ ਦੇਰ ਤੋਂ।
ਮੈਂ ਤਾਂ ਵੈਸੇ ਲੋਕਡਾਊਨ 'ਚ ਇੱਥੇ ਆਈ ਸੀਗੀ, ਅੱਜ ਥਾਣੇ ਕੋਲ ਰਹਿੰਦੀ ਹਾਂ ਮੈਂ। ਪਰ ਮੈਂ ਲੋਕਾਂ ਤੋਂ ਪਰੇਸ਼ਾਨ ਜਿਹੜੇ ਮੰਗਣ ਵਾਲੇ ਆ, ਵੀ ਮੰਗਣਾ ਨਹੀਂ ਚਾਹੀਦਾ।
ਨਹੀਂ ਨਹੀਂ, ਅੱਜ ਜਿਵੇਂ ਰੇਲਾਂ ਬੰਦ ਨੇ, ਕਿਸਾਨਾਂ ਨੇ ਆਪਣੇ ਹਾਂਜੀ।
ਉਹ ਗਲਤ ਹੈ ਸਾਰਾ। ਉਹ ਗਲਤ ਹੈ।
ਕੀ ਗਲਤ ਹੈ?
ਗਲਤ ਇਹੀ ਹੈ ਕਿ ਜਿਹੜੇ ਯਾਤਰੀ ਪਰੇਸ਼ਾਨ ਹੋ ਰਹੇ ਆ, ਧਰਨਾ ਦੇਣਾ ਸਿੱਧਾ ਮੰਤਰੀ ਦੇ ਘਰ ਤੇ ਦਿਓ ਜਾ ਕੇ, ਮੰਤਰੀ ਨੂੰ ਘੇਰੋ ਜਾ ਕੇ, ਜਿਹੜਾ ਵੀ ਕਰਾਂਦਾ ਪਿਆ। ਪਰ ਜਿਹੜੇ ਤੁਸੀਂ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਬਹੁਤ ਪਰੇਸ਼ਾਨੀ ਜੇ ਯਾਤਰੀਆਂ ਵਾਸਤੇ ਪਰੇਸ਼ਾਨੀ ਹੈ।
ਕਿਸਾਨਾਂ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਾਫੀ ਦਿਨ ਪਹਿਲਾਂ।
ਹਾਂ, ਇਹ ਤਾਂ ਪਤਾ ਸੀਗਾ ਸਾਰਿਆਂ ਨੂੰ, ਪਰ ਇਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ, ਕਈਆਂ ਨੂੰ ਖੇਤ ਪਿੰਡਾਂ ਨੂੰ ਪੜ੍ਹਨਾ ਨਹੀਂ ਹੁੰਦਾ, ਅਨਪੜ੍ਹ ਬੰਦੇ ਹੁੰਦੇ ਨਾ।
ਸੋ ਹੋਰ ਵੀ ਗੱਲਬਾਤ ਕਰਦੇ। ਠੀਕ ਹੈ, ਹਾਂਜੀ।
ਟਾਈਮ ਪਾਸ ਕਰ ਲੈਣਾ ਵਿਚਾਰਿਆਂ ਨੇ, ਬਜ਼ੁਰਗ ਆ ਪੁਰਾਣੇ ਜ਼ਮਾਨੇ ਦੇ ਇਹ।
ਹਾਂਜੀ, ਕਿਉਂਕਿ ਕਾਫੀ ਬਜ਼ੁਰਗ ਹੋ, ਬੈਠੇ ਬੈਠੇ ਵੀ ਬੰਦਾ ਥੱਕ ਜਾਂਦਾ ਤੇ ਕਿੰਨੀ ਕੁ ਪਰੇਸ਼ਾਨੀ
ਹੈਗੀ ਇਹਨਾਂ ਲਈ।
ਠੀਕ ਹੈ, ਫਿਰ ਬੈਠੇ ਥੱਕ ਤਾਂ ਜਾਂਦਾ ਹੀ ਹੈ ਬੰਦਾ। ਉਹ ਜਦੋਂ ਟਿਕਟ ਕਟਾਈ ਹੋਏ ਗੱਡੀ ਦੀ, ਟ੍ਰੇਨ ਦੀ, ਤੇ ਆਪਣਾ ਤੇ ਆਉਣਾ ਵੀ ਟਾਈਮ ਨਾਲ ਟ੍ਰੇਨ ਚੱਲਣੀ ਹੈ ਤੇ ਟਾਈਮ ਨਾਲ ਪਹੁੰਚੀਏ, ਤੇ ਹੁਣ ਆਉਂਦਿਆਂ ਨੂੰ ਲੇਟ ਹੋ ਗਈ ਤੇ ਫਿਰ ਤਾਂ ਹੁਣ ਬਹਿਣਾ ਹੀ ਪਏਗਾ। ਠੀਕ ਹੈ।
Thank you. ਸੋ ਹੋਰ ਵੀ ਦੇਖ ਸਕਦੇ ਹੋ ਕਿ ਅੱਗੇ ਕਾਫੀ ਜਿਹੜੇ ਲੋਕ ਨੇ ਇੱਥੇ, ਯਾਤਰੀਗਣ ਨੇ, ਉਹ ਕਾਫੀ ਜਿਹੜਾ ਹੈ ਇੱਥੇ ਸਮੱਸਿਆਵਾਂ ਉਹਨਾਂ ਨੂੰ ਆ ਰਹੀਆਂ ਨੇ। ਆਪਣੇ ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਇੱਥੇ ਬੈਠੇ ਨੇ। ਉਹ ਕਈ ਕਈ ਯਾਤਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਟਿਕਟਾਂ ਜਿਹੜੀਆਂ ਨੇ ਪਹਿਲਾਂ ਹੀ ਬੁਕਿੰਗ ਕਰਵਾਈ ਹੋਈ ਸੀ ਤੇ ਅੱਜ ਜਦੋਂ ਇੱਥੇ ਆਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਟਿਕਟਾਂ ਜਿਹੜੀਆਂ ਟ੍ਰੇਨ ਦੀਆਂ ਨੇ ਉਹ ਕੈਂਸਲ ਹੋਈਆਂ ਦਿਖ ਰਹੀਆਂ ਨੇ ਤੇ ਇਸ ਕਰਕੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਨਜ਼ਰ ਆ ਰਹੀ ਹੈ। ਹਾਂਜੀ ਮੈਮ, ਕਿੱਥੋਂ ਆਏ ਹੋ?
ਅਸੀਂ ਅਜਨਾਲਿਓਂ ਆਏ।
ਤੇ ਕਿੱਥੇ ਜਾਣਾ ਸੀ ਤੁਸੀਂ?
ਅਸੀਂ ਸੱਚਖੰਡ ਹਜ਼ੂਰ ਸਾਹਿਬ।
ਅੱਛਾ, ਹਜ਼ੂਰ ਸਾਹਿਬ ਦੀਆਂ ਟਿਕਟਾਂ ਬੁੱਕ ਹੋਣਗੀਆਂ ਤੁਹਾਡੀਆਂ ਪਹਿਲਾਂ?
ਹਾਂਜੀ।
ਤੇ ਤੁਹਾਨੂੰ ਪਤਾ ਨਹੀਂ ਸੀ ਕਿ ਅੱਜ ਤੇ ਪੰਜਾਬ ਬੰਦ ਹੈ?
ਨਹੀਂ, ਸਾਨੂੰ ਨਹੀਂ ਸੀ।
ਤੇ ਟ੍ਰੇਨ ਹੁਣ ਤੁਹਾਡੀ ਲੇਟ ਹੈ?
ਹਾਂਜੀ, ਲੇਟ।
ਤੇ ਕਿੰਨੀ ਕੁ ਪਰੇਸ਼ਾਨੀ, ਕਿੰਨੇ ਵਜੇ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਸਵੇਰ ਦੇ ਆਏ ਅਸੀਂ, 4 ਵਜੇ ਦੇ ਘਰੋਂ ਆਏ ਹਾਂ। ਸਵੇਰ ਦੇ ਬਹਿ ਬਹਿ ਥੱਕ ਗਏ ਤੇ।
ਹੋਰ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਨੇ? ਕਿੰਨੇ ਜਾਣੇ ਤੁਹਾਡੇ ਨਾਲ ਨੇ ਹੋਰ?
ਸਾਡੇ ਹੈਗੇ 40 45 ਜਣੇ।
ਅੱਛਾ, ਸਾਰਾ ਪੂਰਾ ਜਥਾ ਹੀ ਜਾ ਰਿਹਾ ਹੈ?
ਹਾਂਜੀ, ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਇੱਥੇ ਕੁਝ ਉਹ ਵੀ ਮੌਜੂਦ ਨੇ ਜੋ ਯਾਤਰਾ ਦੇ ਲਈ ਹਜੂਰ ਸਾਹਿਬ, ਹੋਰ ਜਿਹੜੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਵੀ ਜਾ ਰਹੀਆਂ ਨੇ ਤੇ ਉਹ ਵੀ ਇੱਥੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੀਆਂ। मैम, कहाँ से आए हैं, कहाँ पे जाना है आपने?
हम उड़ीसा से आए हैं, गुरदासपुर जाना था।
अच्छा, तो आज तो रेलें बंद थी, तो कितनी की परेशानी का सामना करना पड़ रहा है?
बहुत ज़्यादा परेशान हो रही है, मतलब सुबह हमको पहुंचना था, अभी पता नहीं कब पहुंचेंगे।
आपको पहले नहीं पता था कि आज रेल बंद?
नहीं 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 नहीं, हम उड़ीसा से आए, मतलब परसों सुबह हम पहुंचे, मतलब उधर से निकले थे, 3 दिन हो गए, आज सुबह पहुंचना था हमको। दिल्ली पहुंचे 5.5 घंटा लेट, उधर भी ट्रेन नहीं मिला था, फिर बस में आए, बस भी अमृतसर मतलब गुरदासपुर तक रिजर्वेशन था हमारा, लेकिन इधर ही उतार दिया था। मतलब
पता चला है ट्रेनें कब चलेंगी?
पता नहीं, लेकिन अभी 5:30 बजे ट्रेन है, बोल रहे हैं चलेगी, फिर चल जाएंगे तो लेट हो जाएगा। हम टिपरी कैंट
इतनी देर का इंतज़ार कर रहे हैं, खाने पीने में भी मुश्किल आ रही होगी और भी बहुत सारी।
हाँ, ब्रेकफास्ट भी नहीं किया, घर से जो लाए थे मतलब थोड़ा बहुत वही खाए हैं और बिस्कुट, चाय और कुछ नहीं खाए हैं अभी तक।
ਸੋ ਦੇਖ ਸਕਦੇ ਹੋ ਕਿ ਕਾਫੀ ਸਾਰੀਆਂ ਪਰੇਸ਼ਾਨੀਆਂ ਇੱਥੇ ਸਟੇਸ਼ਨ ਤੇ ਹੀ ਲੋਕਾਂ ਨੂੰ ਜਿਹੜੀਆਂ ਹੈ ਦੇਖਣ ਨੂੰ ਮਿਲ ਰਹੀਆਂ ਨੇ। ਖਾਣ ਪੀਣ ਦੀ ਪਰੇਸ਼ਾਨੀ ਵੀ ਹੋ ਰਹੀ ਹੈ, ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਕਿ ਥੱਕੇ ਹੋਏ ਜਿਹੜੇ ਲੋਕ ਨੇ ਇੱਥੇ ਨਜ਼ਰ ਆ ਰਹੇ ਨੇ। ਹਰ ਕੋਈ ਜਿਹੜਾ ਹੈ ਸ਼ਾਮ ਨੂੰ ਹੀ ਟ੍ਰੇਨਾਂ ਚੱਲਣਗੀਆਂ ਤੇ ਹਰ ਕੋਈ ਇੱਥੇ ਜਿਹੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਕਦੋਂ ਟ੍ਰੇਨਾਂ ਚੱਲਣਗੀਆਂ। ਹੋਰ ਵੀ ਯਾਤਰੀਆਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮੈਮ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ ਤੁਸੀਂ ਤੇ ਕਿੰਨੀ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਅਸੀਂ ਖੇਮਕਰਨ ਆਏ ਆ ਤੇ ਪਟਨਾ ਸਾਹਿਬ ਜਾਣਾ। ਕੋਈ ਪਰੇਸ਼ਾਨੀ ਨਹੀਂ, ਕਿਸਾਨਾਂ ਦੇ ਨਾਲ ਹੀ ਆ।
ਹਾਂਜੀ, ਯਾਤਰਾ ਕਰਨ ਜਾਣਾ ਸੀ?
ਹਾਂਜੀ, ਯਾਤਰਾ ਕਰਨ ਜਾਣਾ।
ਹਾਂਜੀ, ਤੇ ਅੱਜ ਤੇ ਕਿਸਾਨਾਂ ਨੇ ਪੰਜਾਬ ਬੰਦ ਹੈ, ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਟ੍ਰੇਨਾਂ ਤੇ?
ਪਤਾ ਸੀ ਬੰਦ ਦਾ, ਟਿਕਟਾਂ ਹੋਈਆਂ ਸੀਗੀਆਂ।
ਅੱਛਾ ਅੱਛਾ।
ਤਦ ਕਰਕੇ ਕੋਈ ਨਹੀਂ, ਵੀਰਾਂ ਭਰਾਵਾਂ ਦੇ ਨਾਲ ਹੀ ਅਸੀਂ।
ਸੋ ਬਹੁਤ ਸਾਰੇ ਇੱਥੇ ਯਾਤਰੀ ਨੇ ਜੋ ਕਿਸਾਨਾਂ ਦੇ ਨਾਲ ਸਮਰਥਨ ਨੂੰ ਲੈ ਕੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਿ ਮੰਨਣਾ ਹੈ ਕਿ ਜੇ ਕਿਸਾਨਾਂ ਨੇ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਤਾਂ ਉਹ ਉਹਨਾਂ ਦੇ ਸਮਰਥਨ ਦੇ ਵਿੱਚ ਪੂਰਾ ਉਹਨਾਂ ਦੇ ਨਾਲ ਨੇ। ਹੋਰ ਵੀ ਇੱਥੇ ਕਾਫੀ ਯਾਤਰੀ ਨੇ। ਸਰ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ ਤੇ ਕਿੰਨੀ ਕੁ ਪਰੇਸ਼ਾਨੀ ਅੱਜ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਸਾਰੀ ਦਿਹਾੜੀ ਇਹੋ ਕੁਝ ਹੀ ਹੋਣ ਡਿਆ ਜੀ। ਪਰੇਸ਼ਾਨੀ ਹੈਗੀ ਵੀ ਆ ਤੇ ਕੋਈ ਵੀ ਨਹੀਂ।
ਅੱਛਾ ਜੀ।
ਬਾਰਡਰ ਤੋਂ ਆਏ ਆ।
ਅੱਛਾ।
ਵਾਘੇ ਬਾਰਡਰ ਲਾਗੋਂ।
ਹਾਂਜੀ।
ਹਜ਼ੂਰ ਸਾਹਿਬ ਜਾਣਾ। ਵੇਖੋ, ਪਰੇਸ਼ਾਨੀ ਤਾਂ ਹੈ ਹੀ ਆ, ਪਰ ਉਧਰ ਵੀ ਅਸੀਂ ਕਿਸਾਨ ਆ। ਜੇ ਸਰਕਾਰ ਸਾਡੇ ਹੱਕ ਦੇਵੇ ਤੇ ਨਾ ਅਸੀਂ ਪਰੇਸ਼ਾਨ ਹੋਈਏ ਤੇ ਨਾ ਕਿਸੇ ਨੂੰ ਕਰੀਏ, ਹੈ ਕਿ ਨਹੀਂ? ਨਾ ਅਸੀਂ ਸਰਕਾਰਾਂ ਨੂੰ ਪਰੇਸ਼ਾਨ ਕਰੀਏ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਹਾਂ, ਤੇ ਅਸੀਂ ਕੋਈ ਵੀ ਨਾ ਧਰਨਾ ਲਾਵੇ, ਨਾ ਕੋਈ ਮੰਗ ਮੰਗੇ। ਸਾਰੀ ਪਰਜਾ ਸੌਖੀ, ਤੁਸੀਂ ਵੀ ਸੌਖੇ, ਅਸੀਂ ਵੀ ਸੌਖੇ। ਚੌਂਕੀਦਾਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਸੌਖੇ ਹੋ ਜਾਂਦੇ ਨੇ ਜੇ ਸਵਾਮੀਨਾਥਨ ਦੀ ਰਿਪੋਰਟ ਅੱਜ ਹੀ ਲਾਗੂ ਕਰ ਦਵੇ ਤੇ।
ਕਾਫੀ ਦੇਰ ਤੋਂ ਮੰਗਾਂ ਜਿਹੜੀਆਂ ਨੇ ਕਿਸਾਨਾਂ ਨੂੰ ਲੈ ਆਪਣੀ ਮੰਗਾਂ ਨੂੰ ਲੈ ਕੇ, ਪਰ ਲੱਗਦਾ ਕੋਈ ਮੰਗ ਜਿਹੜੀ ਪੂਰੀ?
ਨਾ ਨਾ ਨਾ, ਕੋਈ ਮੰਗ ਨਹੀਂ ਦਿੰਦਾ ਉਹ, ਬਹੁਤ ਚਵਲ ਆ। ਅਸੀਂ ਆਖਾਂਗੇ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਆ। ਮੈਂ ਉਧਰੋਂ ਕਿਸਾਨਾਂ ਵੱਲੋਂ 2 ਦਿਨ ਦੀ ਛੁੱਟੀ ਲਈ ਹਜ਼ੂਰ ਸਾਹਿਬ ਜਾਣ ਨੂੰ ਯਾਤਰਾ ਲਈ, ਪਰਿਵਾਰ ਲੈ ਕੇ ਚੱਲਿਆ, ਠੀਕ ਆ। ਬਾਕੀ ਬਹੁਤ ਚਵਲ ਆਏ।
ਕਿਉਂਕਿ ਇੱਕ ਪਾਸੇ ਦੇਖੀਏ ਤੇ ਕਿਸਾਨਾਂ ਦੇ ਜਿਹੜੇ ਡੱਲੇਵਾਲ ਜੀ ਨੇ, ਉਹਨਾਂ ਦੀ ਸਿਹਤ ਵੀ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਭੁੱਖ ਹੜਤਾਲ ਤੇ ਬੈਠੇ ਨੇ, ਕੀ ਕਹਿਣਾ ਹੈ ਉਹਨਾਂ ਬਾਰੇ?
ਕੋਈ ਗੱਲ ਨਹੀਂ, ਉਹ ਸ਼ਹੀਦ ਹੋਣ ਲਈ ਬੈਠੇ ਆ, ਉਹਦੇ ਮਗਰ ਲਾਈਨ ਲੱਗੀ ਇੱਕ, ਠੀਕ ਆ। ਉਹ ਅੱਜ ਵੀ ਸ਼ਹੀਦ ਹੋ ਜਾਂਦਾ, ਅੱਜ ਇੱਕ ਸਿੰਘ ਹੋਰ ਬਹਿ ਜਾਂਦਾ, ਹੋਰ ਬਹਿ ਜਾਂਦਾ, ਹੋਰ ਬਹਿ ਜਾਂਦਾ, ਇਹ ਇਸੇ ਤਰ੍ਹਾਂ ਹੀ ਚੱਲੇਗਾ ਹੀ ਚੱਲੇਗਾ।
ਕਿ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸੰਘਰਸ਼ ਜਾਰੀ ਰਹੇਗਾ।
ਜਦੋਂ ਤੱਕ ਮੰਗਾਂ ਨਹੀਂ ਮਿਲਦੀਆਂ, ਉਦੋਂ ਤੱਕ ਸ਼ਹੀਦ ਹੋਵਾਂਗੇ ਹੀ ਹੋਵਾਂਗੇ।
ਸੋ ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਤੇ ਕਿਸਾਨਾਂ ਦੇ ਸਮਰਥਨ ਵਿੱਚ ਵੀ ਜਿਹੜੇ ਯਾਤਰੀ ਨੇ, ਉਹ ਇੱਥੇ ਜੋ ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉਹਨਾਂ ਦਾ ਪੂਰਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ ਤਾਂ ਕੋਈ ਗੱਲ ਨਹੀਂ, ਕਿਉਂਕਿ ਕਿਸਾਨਾਂ ਨੇ ਜਿਹੜਾ ਪੰਜਾਬ ਬੰਦ ਦਾ ਐਲਾਨ ਕੀਤਾ ਹੈ, ਉਹਨਾਂ ਦੇ ਸਮਰਥਨ ਵਿੱਚ ਉਹ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜੇ ਨੇ। ਤੇ ਇੱਥੇ ਕੁਝ ਲੇਡੀਜ਼ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਾਫੀ ਦੇਰ ਤੋਂ ਇਹ ਵੀ ਲੇਡੀਜ਼ ਜਿਹੜੀਆਂ ਨੇ ਇੱਥੇ ਇੰਤਜ਼ਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਂਜੀ ਮੈਡਮ, ਕਿੱਥੇ ਜਾਣਾ ਹੈ ਤੁਸੀਂ?
ਅਸੀਂ ਦਿੱਲੀ ਜਾਣਾ ਹੈ ਜੀ।
ਤੇ ਕਿੱਥੋਂ ਇੱਥੇ ਘੁੰਮਣ ਫਿਰਨ ਲਈ ਆਏ ਸੀ?
ਅਸੀਂ ਦਰਬਾਰ ਸਾਹਿਬ ਆਏ ਸੀ।
ਅੱਛਾ, ਤੇ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਅੱਜ ਤੇ ਰੇਲਾਂ ਬੰਦ ਰਹਿਣ?
ਨਹੀਂ, ਕੁਝ ਆਈਡੀਆ ਤੇ ਸੀ ਥੋੜਾ ਬਹੁਤ, ਬਸ ਕਨਫਿਊਜ਼ਨ ਹੀ 'ਚ ਹੀ ਰਹਿ ਗਏ।
ਤੇ ਕਿੰਨੀ ਦੇਰ ਤੋਂ ਵੇਟ ਕਰ ਰਹੇ ਹੋ, ਕਿੰਨੀ ਕੁ ਪਰੇਸ਼ਾਨੀ ਆ?
ਅਸੀਂ ਤਾਂ ਹੁਣੇ ਹੀ ਆਏ ਆ ਵੈਸੇ, ਸਾਡੇ ਜੱਥੇ ਵਾਲਿਆਂ ਨੇ ਕਿਹਾ ਪਹੁੰਚ ਜਾਓ, ਜਿਹੜੀ ਵੀ ਟ੍ਰੇਨ ਆਏਗੀ ਬੈਠ ਜਾਵਾਂਗੇ, ਹੋਰ ਕੀ ਹੋਏਗਾ।
ਪਰੇਸ਼ਾਨੀ ਤਾਂ ਹੁਣ ਹੋਏਗੀ।
ਪਰੇਸ਼ਾਨੀ ਤਾਂ ਹੁਣ ਸ਼ੁਰੂ ਹੋਏਗੀ।
ਤੇ ਕਿਸਾਨਾਂ ਨੇ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਹੈ, ਕਿੰਨਾ ਕੁ ਸਮਰਥਨ ਕਰਦੇ ਹੋ, ਕੀ ਕਹਿਣਾ ਚਾਹੋਗੇ?
ਸਮਰਥਨ ਕੀ ਹੈ, ਤੇ ਕਿਸਾਨਾਂ ਦੇ ਨਾਲ ਹੀ ਆ। ਹੁਣ ਅਸੀਂ ਹੁਣ ਫਿਲਹਾਲ ਦਿੱਲੀ ਤੋਂ ਆਏ ਹਾਂ, ਅਸੀਂ ਕੁਝ ਕਰ ਨਹੀਂ ਸਕਦੇ ਫਿਲਹਾਲ, ਤੇ ਅਸੀਂ ਆਪਣੇ ਹੀ ਹੈਲਪ ਕਰ ਲਈ, ਉਹੀ ਬਹੁਤ ਹੈ ਜੇ ਫਿਲਹਾਲ।
ਸੋ ਦੇਖ ਸਕਦੇ ਹੋ ਕਿ ਇੱਥੇ ਸਾਰੇ ਹੀ ਜਿਹੜੀ ਲੇਡੀਜ਼ ਨੇ ਵੀ ਪਰੇਸ਼ਾਨ ਨਜ਼ਰ ਆ ਰਹੀਆਂ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੰਤਜ਼ਾਰ ਕਰ ਰਹੇ ਹੋ?
ਇੰਤਜ਼ਾਰ ਤੇ ਕਰ ਰਹੇ ਹਾਂ, ਪ੍ਰੋਬਲਮ ਵੀ ਹੈ, ਲੇਡੀਜ਼ ਲੇਡੀਜ਼ ਆ ਵੀ ਦਿੱਕਤ ਆ ਰਹੀ ਹੈ, ਆਉਣ ਜਾਣ ਦੀ ਬਿਲਕੁਲ ਦਿੱਕਤ ਹੈ, ਲੇਕਿਨ ਹੈ ਠੀਕ ਹੈ, ਕਿਸਾਨਾਂ ਦੇ ਜਿਨ੍ਹਾਂ ਦੇ ਕੋਲੋਂ ਰੋਟੀ ਖਾਣੀ ਹੈ, ਉਹਨਾਂ ਨਾਲ ਵੀ ਕਰਨਾ ਚਾਹੀਦਾ ਬਿਲਕੁਲ।
ਹਾਂਜੀ, ਕੀ ਕਹਿਣਾ ਚਾਹੋਗੇ?
ਬਸ ਕਿਸਾਨਾਂ ਦੇ ਨਾਲ ਹੀ ਆ ਬਸ।
ਇੱਥੇ ਪਰੇਸ਼ਾਨੀ ਦੇਖਣ ਨੂੰ ਮਿਲ ਰਹੀ ਹੈ ਸਾਰੇ ਦੇ ਰੇਲਾਂ ਦੇ?
ਸਭ ਦੇ ਨਾਲ ਹੀ, ਹੁਣ ਅਸੀਂ ਇਕੱਲੇ ਤੇ ਹਾਂ ਨਹੀਂ, ਸਭ ਲੋਕ ਹੀ ਬੈਠੇ ਆ, ਹੋਰ ਕੁਝ ਤੇ ਹੁਣ ਹੋ ਨਹੀਂ ਸਕਦਾ।
ਠੀਕ ਹੈ ਜੀ। ਸੋ ਹੋਰ ਵੀ, ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਰੇਲਾਂ ਤਾਂ ਬੰਦ ਨੇ ਤੇ ਇੰਤਜ਼ਾਰ ਕਰਨਾ ਪੈ ਰਿਹਾ?
ਇੰਤਜ਼ਾਰ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਰਹਿ ਗਿਆ। ਸਾਨੂੰ ਪਤਾ ਹੀ ਨਹੀਂ ਸੀ ਕਿ ਐਸਾ ਕੁਝ ਹੋਏਗਾ, ਵਰਨਾ ਅਸੀਂ ਆਪਣੀ ਟਿਕਟ ਵੀ ਕੈਂਸਲ ਕਰਾ ਦਿੰਦੇ।
ਪਰ ਕਾਫੀ ਦੇਰ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ।
ਸਾਨੂੰ ਦਿੱਲੀ 'ਚ ਐਸਾ ਕੋਈ ਅਨਾਉਂਸਮੈਂਟ ਪਤਾ ਨਹੀਂ ਚੱਲੀ ਸੀ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਲੇਡੀਜ਼ ਵੀ ਜਿਹੜੀਆਂ ਕਾਫੀ ਪਰੇਸ਼ਾਨ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਰ ਪਾਸੇ ਯਾਤਰੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ, ਪਰ ਯਾਤਰੀਆਂ ਦਾ ਕਈਆਂ ਦਾ ਇੱਥੇ ਕਹਿਣਾ ਹੈ ਕਿ ਜੇਕਰ ਕਿਸਾਨਾਂ ਨੇ ਇਹ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਉਹ ਉਹਨਾਂ ਦੇ ਸਮਰਥਨ ਦੇ ਨਾਲ ਨੇ, ਉਹਨਾਂ ਦੇ ਪੂਰੇ ਸਮਰਥਨ ਕਰ ਰਹੇ ਨੇ, ਕਿਉਂਕਿ ਕਿਸਾਨ ਜਿਹੜੇ ਨੇ ਉਹ ਸਾਨੂੰ ਜਿਹੜਾ ਹੈ ਅੰਨ ਪ੍ਰਦਾਨ ਕਰਦੇ ਨੇ, ਰੋਟੀ ਪ੍ਰਦਾਨ ਕਰਦੇ ਨੇ। ਤੇ ਸੋ ਜੇਕਰ ਉਹਨਾਂ ਨੂੰ ਇੰਤਜ਼ਾਰ ਕਰਨਾ ਵੀ ਪੈ ਰਿਹਾ ਹੈ ਤਾਂ ਕੋਈ ਗੱਲ ਨਹੀਂ। ਉੱਥੇ ਹੀ ਕੁਝ ਯਾਤਰੀ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਹਨਾਂ ਬਾਰੇ ਕੁਝ ਪਤਾ ਵੀ ਨਹੀਂ ਹੈ, ਜੋ ਹੋਰ ਸਟੇਟਾਂ ਤੋਂ ਆਏ ਨੇ ਇੱਥੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਜਾਂ ਘੁੰਮਣ ਫਿਰਨ ਆਏ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਪਰੇਸ਼ਾਨੀਆਂ, ਦਿੱਕਤਾਂ ਜਿਹੜੀਆਂ ਨੇ ਉਹ ਸਾਨੂੰ ਜਿਹੜੇ ਇੱਥੇ ਸਾਹਮਣਾ ਕਰਨਾ ਪੈ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.